ਪਸੰਦ ਹੈ? Thank you very much. ਜੇ ਕੋਈ ਕੱਚ ਪੱਕ ਲੱਗੀ ਤਾਂ ਆਪਣੇ ਪੇਜ ਤੇ ਲਿਖ ਕੇ ਵੀਡੀਓ ਪਾ ਕੇ ਭੇਜ ਦਿਓ ਵੀ ਆਹ ਕਮੀ ਲੱਗੀ, ਅਗਲੀ ਵਾਰੀ ਉਹ ਵੀ ਕੱਢਾਂਗੇ। ਔਰ ਮੇਰੀ ਤੁਹਾਨੂੰ ਬੇਨਤੀ ਸਿਨੇਮਿਆਂ 'ਚ ਆਉਣ ਦੀ ਇਹੀ ਹੈ ਕਿ ਕੋਸ਼ਿਸ਼ ਕਰਿਆ ਕਰੋ, ਜਿਹੜੀ ਵੀ ਪੰਜਾਬੀ ਫਿਲਮ ਆਉਂਦੀ ਹੈ ਉਹਨੂੰ ਪਿਆਰ ਦਿਆ ਕਰੋ। ਤੁਸੀਂ ਬੰਬੇ ਵਾਲੀ ਫਿਲਮ ਦੇਖਦੇ ਹੋ, ਉਹ ਤੁਹਾਨੂੰ ਮਿਲਣ ਆਉਂਦੇ ਆ ਇਦਾਂ?
ਗਿਆ ਹੀ ਬੰਬੇ ਦਾ ਗਿਆ।
ਵਿਚਰਦਾ ਵੀ ਤੁਹਾਡਾ ਆਰਟਿਸਟ ਹੋ ਸਕਦਾ ਹੈ।
ਬਾਈ ਬਹੁਤ ਪਿਆਰ ਕਰਦੇ ਜੀ, ਬਹੁਤ ਸੱਚੀ ਦਿਲੋਂ ਪਿਆਰ ਕਰਦੇ ਜੀ। ਸਾਰੇ ਤੁਹਾਡੇ ਦੇਖੇ ਬਾਈ ਜੀ। ਹਾਂਜੀ ਬਾਈ, ਫੋਟੋ ਕਰਾ ਕੇ ਜਾਈ ਬਾਈ, ਬਾਈ ਫੋਟੋ ਕਰਾ ਲਈ।
ਮਾਨ ਸਾਹਿਬ, ਜਿਹੜੀ ਸਰ ਫਿਲਮ ਆਈ ਹੈ ਅੱਜ, ਕੀ ਕਹਾਣੀ ਹੈ, ਕਿਸ ਤਰ੍ਹਾਂ ਦਾ ਜਿਹੜੀ ਫਿਲਮ ਆਪਾਂ ਦਰਸ਼ਕਾਂ ਨੂੰ ਦਿਖਾਉਣ ਜਾ ਰਹੇ ਹਾਂ?
ਤੁਸੀਂ ਵੀ ਦੇਖ ਲਓ।
ਸਰ, ਦੇਖਾਂਗੇ।
ਅਸੀਂ ਤੁਹਾਡੇ ਨਾਲ ਹੀ ਆ ਮਾਨ ਸਾਹਿਬ।
ਨਹੀਂ, ਸਾਨੂੰ ਤਾਂ ਇਹਨਾਂ ਨੇ ਦਸ ਕੁ ਮਿੰਟ ਬਿਠ- ਬਿ- ਬਿਠਾਉਣਾ, ਫਿਰ ਇਹਨਾਂ ਨੇ ਇੱਥੋਂ ਅੱਗੇ ਲੈ ਜਾਣਾ। ਮੈਨੂੰ ਲੱਗਦਾ ਤੁਸੀਂ ਵੇਖੋਗੇ। ਅਸਲ 'ਚ ਜਿਹੜਾ ਆਡੀਅੰਸ ਤੇ ਥੀਏਟਰ ਦਾ ਇੱਕ ਜਿਹੜਾ ਨਾਤਾ ਹੈ ਨਾ, ਉਹ ਬੜਾ ਅਲੱਗ ਤਰ੍ਹਾਂ ਦਾ ਸਿਸਟਮ ਹੈ। ਜਦੋਂ ਅਹ, ਸਾਡੇ ਖਾਸ ਕਰਕੇ ਰੀਜਨ 'ਚ ਕੁਛ ਇੱਕ ਫਿਲਮਾਂ ਅੱਛਾ ਪ੍ਰਦਰਸ਼ਨ ਨਹੀਂ ਕਰ ਪਾਉਂਦੀਆਂ, ਫਿਰ ਸਾਰਾ ਜਿਹੜਾ ਆਉਣ ਵਾਲੇ ਹੁੰਦੇ ਇੱਕ ਵਾਰੀ ਰੁਕ ਜਾਂਦੇ ਆ। ਅਹ ਜੇ ਤਾਂ ਇੱਕ ਦੋ ਫਿਲਮਾਂ ਪਹਿਲਾਂ ਵੱਡਾ ਕੰਮ ਕਰ ਜਾਣ, ਫਿਰ ਜਿਹੜੀ ਤੀਜੀ ਆਉਂਦੀ ਹੈ ਉਹ- ਉਹਨੂੰ ਪਹਿਲੇ ਦਿਨੇ ਫਿਰ ਲਾ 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 ਹੋ ਜਾਂਦੀ ਹੈ। ਫਿਰ ਜੰਗ ਦਾ ਜਿਹੜਾ ਦੌਰ ਤਾਜ਼ਾ ਤਾਜ਼ਾ ਖਤਮ ਹੋਇਆ, ਉਹ ਹਰ ਵਪਾਰੀ ਸਲੋ ਸੀ ਉਹਦੇ ਕਰਕੇ। ਪਰ ਆਪਾਂ ਸਾਰੇ ਭਾਗਾਂ ਵਾਲੇ ਹਾਂ ਵੀ ਆਪਣੀ ਫਿਲਮ ਨੂੰ ਹੁੰਗਾਰਾ ਤੇ ਹੁਲਾਰਾ ਮਿਲ ਰਿਹਾ। ਔਰ ਜਿਹੜੀ ਸਭ ਤੋਂ ਵਧੀਆ ਗੱਲ ਇਹ ਹੈ ਵੀ ਦੇਖਣ ਵਾਲੇ ਖੁਸ਼ ਬਹੁਤ ਹੈ। ਜਦੋਂ ਤੁਸੀਂ ਅ, ਆਪਣੇ ਕੈਮਰੇ ਲੈ ਕੇ ਜਾਂਦੇ ਹੋ ਸਿਨੇਮਾ ਹਾਲ ਦੇ ਬਾਹਰ, ਆਮ ਤੌਰ ਤੇ ਜਿਹੜੀ ਪੀਆਰ ਟੀਮ ਹੁੰਦੀ ਹੈ ਬਹੁਤੀਆਂ ਫਿਲਮਾਂ ਦੀ, ਉਹ ਆਪਣੇ ਬੰਦੇ ਭੇਜ ਕੇ ਆਪਦੇ ਚੈਨਲਾਂ ਤੇ ਚੀਜ਼ਾਂ ਪਾਉਂਦੀ ਹੈ, ਪਰ ਅਸੀਂ ਨਿੱਜੀ ਤੌਰ ਤੇ ਮੈਂ ਤਾਂ ਹੱਕ 'ਚ ਨਹੀਂ ਦੇ। ਸੋ ਤੁਹਾਡੀ ਉਹ ਆਵਾਜ਼ ਹੈ ਜਿਹੜੀ ਪੱਤਰਕਾਰ ਹੈ ਜਾਂ ਬਲੌਗਰਸ ਹੈ, ਉਹ ਜਦੋਂ ਲੋਕ ਪਬਲਿਕ ਜਾ ਕੇ ਪੁੱਛਦੇ ਆ, ਉਹਦੇ 'ਚ ਕੀ ਹੈ ਕਿ ਸੁਮੇਲ ਹੈ, ਬਜ਼ੁਰਗ ਵੀ ਹੈ, ਬੱਚੇ ਵੀ ਹੈ, ਬੀਬੀਆਂ ਵੀ ਹੈ। ਤੋ ਪਰਿਵਾਰਾਂ ਦੀ ਆਮਦ ਜਦੋਂ ਕਿਸੇ ਫਿਲਮ ਨੂੰ ਸ਼ੁਰੂ ਹੋ ਜੇ ਨਾ, ਫਿਰ ਉਹ ਲੰਬਾ ਵਕਤ ਚੱਲ ਜਾਂਦੀ ਹੈ। ਬਸ ਇਹੀ ਚੰਗੀ ਫਿਲਮ ਦੀ ਨਿਸ਼ਾਨੀ ਹੈ ਕਿ ਜਦੋਂ
ਮਾਨ ਸਾਹਿਬ, ਤੁਹਾਡੀ ਹਰ ਫਿਲਮ ਬੱਚਿਆਂ ਨੂੰ ਪ੍ਰੇਰਿਤ ਕਰਦੀ ਹੈ, ਨੌਜਵਾਨਾਂ ਨੂੰ ਪ੍ਰੇਰਿਤ ਕਰਦੀ ਦਿਖਾਈ ਦਿੰਦੀ ਹੈ। ਇਸ ਫਿਲਮ ਦੇ ਵਿੱਚ ਕੀ ਖਾਸ ਲੈ ਕੇ ਆ, ਕੋਈ ਨੌਜਵਾਨਾਂ ਵਾਸਤੇ ਕੁਝ ਸਿੱਖਣ ਨੂੰ ਹੈ? ਕਿਉਂਕਿ ਇਸ ਤਰੀਕੇ ਨਾਲ ਫਿਲਮ ਦਾ ਨਾਮ ਹੈ, ਇਹਦੇ ਵਿੱਚ ਆਪਾਂ ਕੀ ਪ੍ਰੇਰਨਾ?
ਇਹਦੇ ਨਾਲ ਹੀ ਸਵਾਲ ਹੈ ਮਾਨ ਸਾਹਿਬ, ਸ਼ੌਂਕੀ ਸਰਦਾਰ, ਮਤਲਬ ਸਰਦਾਰ ਕਿਸ ਚੀਜ਼ ਦਾ ਸ਼ੌਂਕੀ ਹੈ?
ਸਰਦਾਰ ਸਵੈਗ ਸਵੈਗਰ ਹੁੰਦਾ ਹੈ।
ਸ਼ੌਂਕੀ ਹੁੰਦੇ ਆ। ਤੁਸੀਂ ਉਹਨਾਂ ਸ਼ੌਂਕੀ ਸਰਦਾਰਾਂ ਨੂੰ ਕੀ ਮੈਸੇਜ?
ਦੇਖੋ, ਸ਼ੌਂਕੀ ਤੋਂ ਕਈ ਤਰ੍ਹਾਂ ਦੇ ਸ਼ੌਕ ਹੁੰਦੇ ਆ। ਹੁਣ ਐਂ ਤਾਂ ਕਈ ਜਵਾਰੀ ਵੀ ਹੁੰਦੇ ਆ ਬੰਦੇ, ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਕ ਹੈ। ਜਿਹੜਾ ਫਿਲਮ ਦਾ ਕਿਰਦਾਰ, ਜਿੱਥੋਂ ਫਿਲਮ ਸ਼ੁਰੂ ਹੋਈ ਹੈ, ਜਦੋਂ ਇਹਨੂੰ ਲਿਖਿਆ ਸੀ ਨਾ, ਤਾਂ ਉਹਦੇ 'ਚ ਗੁੱਗੂ ਗਿੱਲ ਭਾਜੀ ਸੀ, ਮੇਰਾ ਸੀ ਤੇ ਗੁਰੂ ਸਾਡਾ ਛੋਟਾ ਭਰਾ ਬਣਦਾ।
ਤਾਂ ਇਹ ਵੀ ਜ਼ਰੂਰੀ ਹੁੰਦਾ ਸਿਨੇਮੇ 'ਚ ਕਿ ਇੱਕ ਅਦਾਕਾਰ ਨਾਲ ਉਹਦੇ ਇੱਕ ਅਦਾਕਾਰਾ ਹੁੰਦੀ ਹੈ। ਸੋ ਇਹਦੇ 'ਚ ਦੋ ਜੋੜੀਆਂ ਬਣਾਈਆਂ ਸੀ। ਇਹਦਾ ਹੀਰੋ ਅਜੇ ਆਇਆ ਨਹੀਂ, ਦਿੱਲੀ ਹੈ, ਤੇ ਇਹਦਾ ਹੀਰੋ ਮੈਂ ਬੈਠਾ ਗੁੱਡੀ ਦਾ। ਪਰ ਜਦੋਂ ਪੂਰੀ ਕਹਾਣੀ ਸੁਣੀ ਤਾਂ ਮੈਂ ਧੀਰਜ ਨੂੰ ਕਿਹਾ ਸੀ ਕਿ ਮੈਂ ਪੱਗ ਬੰਨ੍ਹ ਕੇ ਰੋਲ ਕਰਨਾ ਇਸ ਫਿਲਮ 'ਚ। ਤੋ ਤੇ ਜਦੋਂ ਪੱਗ ਬੰਨ੍ਹਣੀ ਹੈ, ਵੈਸੇ ਤਾਂ ਚਲੋ ਹਰ ਬੰਦੇ ਦਾ ਆਪਣਾ ਰੁਝਾਨ ਹੈ, ਹਰ ਬੰਦਾ ਸ਼ੌਕ ਨਾਲ ਪੱਗ ਵੀ ਬੰਨ੍ਹਦਾ, ਕਈ ਨਹੀਂ ਵੀ ਬੰਨ੍ਹਦੇ, ਪਰ ਮੇਰੇ ਮਨ 'ਚ ਇਹ ਸੀ ਕਿ ਜਦੋਂ ਜਿੱਦਾਂ ਅਸੀਂ ਆਪਣੇ ਬਜ਼ੁਰਗਾਂ ਨੂੰ ਦੇਖਿਆ, ਪਿਤਾ ਜੀ ਹੋਰਾਂ ਨੂੰ ਜਾਂ ਉਹਨਾਂ ਦੇ ਸਮਕਾਲੀਆਂ ਨੂੰ, ਉਦੋਂ ਜਿਹੜਾ ਦੌਰ ਸੀ ਪੱਗਾਂ ਨਾਲ ਫਾਰਮਲ ਕੱਪੜੇ ਪਾਉਂਦੇ ਸੀ। ਤਾਂ ਮੈਂ ਕਿਹਾ ਸੀ ਇਹਦੇ ਡਰੈਸਾਂ ਅਸੀਂ ਇਸ ਤਰ੍ਹਾਂ ਦੀ ਰੱਖਣਾ ਚਾਹੁੰਦੇ ਹਾਂ ਵੀ ਜਿੱਦਾਂ ਪੱਗ ਬੰਨ੍ਹੀ ਹੈ ਤੇ ਨਾਲ ਉਸੇ ਤਰ੍ਹਾਂ ਦੀ ਕਮੀਜ਼, ਫਿਰ ਇੱਕ ਫਿਫਟੀ। ਇਹੀ ਪਹਿਲਾ ਸ਼ੌਕ ਹੈ ਇਸ ਫਿਲਮ ਦੇ ਸਰਦਾਰ ਦਾ। ਦੂਜਾ ਸ਼ੌਕ ਇਹ ਹੈ ਵੀ ਝੂਠ ਛੱਡਣਾ ਨਹੀਂ ਤੇ ਸੱਚ ਤੇ ਖੜਨਾ। ਤੋ ਇਸ ਤਰ੍ਹਾਂ ਇਹ ਫਿਲਮ ਜਦੋਂ ਤਣੀ ਗਈ ਤਾਂ ਉਹਦੇ 'ਚ ਫਿਰ ਜਦੋਂ ਦੁਬਾਰਾ ਦੂਜੇ ਡਰਾਫਟ ਤੇ ਅਸੀਂ ਬੈਠੇ ਤਾਂ ਮੈਂ ਡਾਇਰੈਕਟਰ ਸਾਹਿਬ ਨੂੰ ਕਿਹਾ ਵੀ ਜਿਹੜਾ ਮੇਰਾ ਰੋਮਾਂਟਿਕ ਟਰੈਕ ਇਹਨੂੰ ਕੱਟ ਦਿਓ। ਤਾਂ ਉਹਦਾ ਸਵਾਲ ਸੀ ਵੀ ਕਿਉਂ? ਮੈਂ ਕਿਹਾ ਕੱਟ ਦਿਓ ਵੈਸੇ, ਹੁਣ ਤੂੰ ਸਵਾਲ ਕਾਹਦੇ ਲਈ ਕਰਨਾ ਵੀ ਮੈਂ ਨਹੀਂ ਕਰਨਾ ਚਾਹੁੰਦਾ ਇਸ ਫਿਲਮ 'ਚ ਰੋਮਾਂਟਿਕ। ਉਹ ਕਹਿੰਦਾ ਕਿਉਂ? ਮੈਂ ਕਿਹਾ ਵੀ ਜਦੋਂ ਪੱਗ ਬੰਨ੍ਹ ਲਈ, ਜਦੋਂ ਸਰਦਾਰੀ ਦੀ ਗੱਲ ਕਰਨੀ ਹੋਆ ਫਿਰ ਫਿਰ ਦਰਖਤਾਂ ਵਾਲੇ ਦੁਆਲੇ ਗੀਤ ਕਾਹਨੂੰ ਗਾਉਣੇ? ਤਾਂ ਕਹਿੰਦਾ ਫਿਰ ਇੱਦਾਂ ਕਿਵੇਂ ਕੰਮ ਚੱਲੂਗਾ? ਮੈਂ ਕਿਹਾ ਕੋਈ ਨਹੀਂ, ਵਨ ਸਾਈਡਡ ਹੋ ਜਾਂਦਾ ਹੁੰਦਾ ਪਿਆਰ, ਤੂੰ ਮੋਂਟਾਜੇ 'ਚ ਪਾ ਲਈ ਆਪਦਾ, ਬਟ ਇਸ ਕਰੈਕਟਰ ਨੂੰ ਸਿੱਧਾ ਹੀ ਰਹਿਣ ਦੇ। ਇਹ ਪਰਿਵਾਰ ਨਾਲ ਜੁੜਿਆ ਕਰੈਕਟਰ ਹੈ, ਆਪਣੀ ਵਿਰਾਸਤ ਨਾਲ ਜੁੜਿਆ, ਇਹਦਾ ਇੱਕ ਮਿਸ਼ਨ ਹੈ ਜ਼ਿੰਦਗੀ ਦਾ, ਉਹ ਇਹਨੇ ਪੂਰੇ ਕਰਨਾ ਹੈ, ਤੋ let him be like that. So ਇਸ ਕਰਕੇ ਇਹਦਾ ਨਾਂ ਸ਼ੌਂਕੀ ਸਰਦਾਰ ਰੱਖਿਆ ਸੀ।
ਅਹ ਮਾਨ ਸਾਹਿਬ, ਹਰ ਇੱਕ ਫਿਲਮ ਦੇ ਦੀ ਗੱਲ ਕਰੀਏ ਤਾਂ ਤੁਸੀਂ ਰੋਮਾਂਟਿਕ ਸੀਨ ਕਰਨ ਥੋੜਾ ਜਿਹਾ ਉਹ ਕਰਦੇ ਹੋ ਕਿ ਰੋਮਾਂਟਿਕ ਜਿਵੇਂ ਹੁਣ ਵੀ ਤੁਸੀਂ ਗੱਲ ਕੀਤੀ ਵੀ ਮੈਂ ਕਿਹਾ ਵੀ ਐਵੇਂ ਆ, ਇਹ ਤਾਂ ਇਸ ਫਿਲਮ ਦੀ ਗੱਲ ਕਰ ਰਹੀ, ਬਾਕੀ ਫਿਲਮਾਂ ਦੀ ਆਪਾਂ ਦੇਖਿਆ ਕਿਉਂਕਿ ਅਹ, ਹਰ ਇੱਕ ਚੀਜ਼ ਜ਼ਰੂਰੀ ਹੈ।
ਨਹੀਂ, ਮੈਂ ਨਹੀਂ, ਉੱਦਾਂ ਦੀ ਕੋਈ ਗੱਲ ਨਹੀਂ।
ਸਿਨੇਮਾ ਦੀ ਗੱਲ ਕਰੀਏ ਤਾਂ ਰੋਮਾਂਸ ਵੀ ਜ਼ਰੂਰੀ ਹੈ, ਫਾਈਟ ਵੀ ਜ਼ਰੂਰੀ ਹੈ ਤੇ
ਦੇਖੋ, ਇੱਕ ਤਾਂ ਗੱਲ ਇਹ ਹੈ ਵੀ ਮੇਰਾ ਪਹਿਲਾ ਕੰਮ ਗਾਉਣਾ, ਤੋ ਕੁਛ ਵਕਤ ਮੈਂ ਫਿਲਮਾਂ ਕਰੀਆਂ ਵੀ ਨਹੀਂ, ਤੋ ਮੈਨੂੰ ਲੱਗਦਾ ਸੀ ਕਿ ਥੋੜ੍ਹਾ ਜਿਹਾ ਹੋਰ ਬਦਲੇ ਸਿਨੇਮਾ, ਫਿਰ ਉਸ ਤਰ੍ਹਾਂ ਦੇ ਸਬਜੈਕਟ ਕਰੀਏ। ਅੱਜ ਤੋਂ ਕੁਝ ਸਾਲ ਪਹਿਲਾਂ ਬਹੁਤ ਥੋੜ੍ਹੀਆਂ ਫਿਲਮਾਂ ਪ੍ਰਵਾਨਿਤ ਸੀ, ਉਦੋਂ ਫਿਰ ਆਪਾਂ ਨੇ ਹਸ਼ਰ ਬਣਾਈ ਸੀ, ਉਹ ਇੱਕ ਅਲੱਗ ਤਰ੍ਹਾਂ ਦੀ ਸੀ। ਫਿਰ ਹਸ਼ਰ ਟੂ ਲਈ ਬਹੁਤ ਲੋਕ ਜ਼ਿੱਦ ਕਰਦੇ ਸੀ, ਮੈਂ ਕਿਹਾ ਨਹੀਂ, ਅਸੀਂ ਤਾਂ ਕਿਸਾਨਾਂ ਤੇ ਬਣਾਉਣੇ ਆ, ਵੀ ਇੱਕ ਅਲੱਗ ਸਬਜੈਕਟ ਹੋਣਾ ਚਾਹੀਦਾ। ਤੋ ਕੰਮ ਕਰਦੇ ਕਰਦੇ ਕੁਛ ਇੱਕ ਚੀਜ਼ਾਂ ਅਸੀਂ ਗਲਤ ਵੀ ਬਣਾ ਗਏ, ਕਿਉਂਕਿ ਉਹ ਸਿਫਾਰਸ਼ੀ ਡਾਇਰੈਕਟਰ ਸੀ, ਮਿੱਤਰ ਪ੍ਰੇਮੀ ਵੀ ਕਈ ਵਾਰੀ ਸੁੱਖ ਨਾਲ ਖਾ ਜਾਂਦੇ ਹੁੰਦੇ ਆ, ਤੋ ਉਸੇ ਤਰ੍ਹਾਂ ਦੀ ਤਰਾਸਦੀ ਸਾਡੀ ਸੀ। ਤੋ ਪਿਛਲੀ ਫਿਲਮ 'ਚ ਇੱਕ ਮੈਚਿਓਰ ਲਵ ਸੀ ਤੇ ਉਹਦੇ 'ਚ ਮਹਿਬੂਬਾ ਮਿਲੀ ਨਹੀਂ, ਸੁੱਚਾ ਸੂਰਮਾ ਵਾਲਾ ਜਿਹੜਾ ਕਿਰਦਾਰ ਸੀ, ਕਿਉਂਕਿ ਉਹਨਾਂ ਦਾ ਕਰੈਕਟਰ ਇੱਦਾਂ ਦਾ ਸੀ ਜੋ ਵੀ ਪੁਰਾਣਾ ਲਿਖਿਆ ਹੋਇਆ। ਇਸ ਫਿਲਮ 'ਚ ਮੈਂ ਕਿਹਾ ਮੈਂ ਨਹੀਂ ਮਿਲਣਾ, ਸੋ ਰੋਮਾਂਸ ਪਹਿਲਾਂ ਰੱਬ ਨੇ ਬਣਾਈ ਜੋੜੀ 'ਚ ਅਸੀਂ ਬਹੁਤ ਕਰ ਲਿਆ ਸੀ, ਫਿਰ ਤੁਸੀਂ ਕਹਿੰਦੇ ਰੋਮਾਂਸ ਬਹੁਤ ਕਰਦਾ। ਮੈਂ ਕਿਹਾ ਕਿ ਤੁਹਾਡਾ ਇਹ ਲਾਂਭਾ ਹੀ ਲਾ ਦਈਏ ਵੀ ਇਸ ਫਿਲਮ 'ਚ ਰੋਮਾਂਸ ਹੀ ਨਹੀਂ ਕਰਨਾ। ਇਹ ਜਿਹੜੀ ਦੂਜੀ ਜੋੜੀ ਹੈ ਸਾਡੇ ਛੋਟੇ, ਇਹਨਾਂ ਨੂੰ ਕਰਨ ਦਿਓ। ਬਟ ਇਹ ਵੀ ਸਿਰੇ ਨਹੀਂ ਲਾਇਆ ਇਹਨਾਂ ਨੇ ਵੀ, ਇਹ ਵੀ ਅੱਧ 'ਚ ਕਰ ਗਈ ਕੰਮ, ਕੁੜੀ ਮਾਰ ਗਈ ਮੁੰਡੇ ਨੂੰ।
ਸਵਾਲ ਹੈ ਕਿ ਜਿਵੇਂ ਹਰ ਕਰੈਕਟਰ ਕੁਛ ਨਾ ਕੁਛ ਸਿਖਾ ਕੇ ਜਾਂਦਾ ਕਲਾਕਾਰ ਨੂੰ, ਇਸ ਕਰੈਕਟਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ?
ਇਸ ਕਰੈਕਟਰ ਤੋਂ ਨਹੀਂ, ਕਰੈਕਟਰ ਨਾਲ ਨਹੀਂ ਫਿਲਮ ਬਣਦੀ, ਸਾਰਿਆਂ ਨਾਲ ਇੱਕ ਸਮੂਹ ਦੀ ਫਿਲਮ ਹੈ। ਫਿਲਮ ਨੂੰ ਸਿੱਧਾ ਸਿੱਧਾ ਦੋ ਹਿੱਸਿਆਂ 'ਚ ਵੰਡਿਆ ਕਰੋ ਤੁਸੀਂ। ਪਹਿਲਾ ਹਿੱਸਾ ਹੁੰਦਾ ਸੰਗੀਤ ਔਰ ਦੂਜਾ ਹੁੰਦਾ ਕਹਾਣੀ। ਸੰਗੀਤ ਇਸ ਲਈ ਬਹੁਤ ਜ਼ਰੂਰੀ ਹੈ ਸਾਡੇ ਸਿਨੇਮੇ 'ਚ ਕਿ ਅ, ਜਦੋਂ ਫਿਲਮ ਸ਼ੁਰੂ ਕਰਦੇ ਹਾਂ, ਉਹਦਾ ਬਜਟ ਹਮੇਸ਼ਾ ਵੱਧ ਜਾਂਦਾ ਹੈ, ਕਿਉਂਕਿ ਜਿਵੇਂ ਸਾਡੀਆਂ ਹੀਰੋਇਨਾਂ ਜਾਂ ਹੋਰ ਅਦਾਕਾਰਾਂ, ਫਿਰ ਇਹਨਾਂ ਨੂੰ vanity, fruits and all, cakes and brownies, ਐਦਾਂ ਹੁੰਦਾ ਹੈ। ਚਲੋ ਸਾਡਾ ਤਾਂ ਕੋਈ ਨਹੀਂ, ਅਸੀਂ ਤਾਂ ਵੱਟ ਵੱਟ ਤੇ ਬਹਿ ਕੇ ਅਸੀਂ ਪਹਿਲੀਆਂ ਫਿਲਮਾਂ ਏਦਾਂ ਹੀ ਵੱਟਾਂ ਦੇ ਖੜਦੇ, ਸਾਹ ਲੈ ਲੈ।
ਅਗਲਾ ਸਵਾਲ ਇਹਨਾਂ ਨੂੰ।
ਨਹੀਂ, ਪਹਿਲਾਂ ਆਹ ਤਾਂ ਪੂਰਾ ਕਰ ਲਾਂ ਚਾਚਾ।
ਹਾਂਜੀ ਹਾਂਜੀ ਸਰ।
ਸੋ ਜਦੋਂ ਬਜਟ ਵੱਧ ਜਾਂਦਾ ਤਾਂ ਪ੍ਰੋਡਿਊਸਰ ਦੀ ਜਿਹੜੀ ਅਹ, ਦੇਖੋ, ਪ੍ਰੋਡਕਸ਼ਨ ਹਾਊਸ ਤਾਂ ਹੀ ਬਹੁਤੀਆਂ ਫਿਲਮਾਂ ਰਿਪੀਟ ਨਹੀਂ ਕਰ ਪਾਉਂਦੇ, ਕਿਉਂਕਿ ਸਾਡਾ ਸਿਨੇਮਾ ਅਜੇ ਉਨਾ ਵਿਕਸਿਤ ਹੋਇਆ ਨਹੀਂ। ਉਹਦਾ ਕਾਗਜ਼ਾਂ 'ਚ ਸੌ ਦੋ ਸੌ ਕਰੋੜ ਕਰ ਗਏ ਅਸੀਂ, ਪਰ ਨਹੀਂ ਹੁੰਦਾ। ਤਾਂ ਪ੍ਰੋਡਿਊਸਰ ਨੂੰ ਜਦੋਂ ਮਿਊਜ਼ਿਕ ਰਾਈਟਸ ਅੱਛੀ ਪ੍ਰਾਈਸ ਤੇ ਦੋ ਚਾਰ ਕਰੋੜ ਦੇ ਨਿਕਲ ਜਾਂਦੇ ਆ, ਫਿਰ ਉਹ ਉਹ ਇੱਕ ਉਹ ਉਹ ਪੰਜਾਹ ਪਰਸੈਂਟ ਸੇਫ ਹੋ ਜਾਂਦਾ ਹੈ। ਸੋ ਆਪਾਂ ਲੱਕੀ ਆ ਵੀ ਆਪਣਾ ਜਿਹੜਾ ਸੰਗੀਤ ਸੀ, ਬਹੁਤ ਚੰਗੀ ਪ੍ਰਾਈਸ ਤੇ ਇਹਨਾਂ ਨੇ ਦੇ ਕੇ ਉਹ ਇੱਕ ਇੱਕ ਰਿਕਵਰੀ ਕਰ ਲਈ ਸੀ। ਦੂਜਾ, ਜਦੋਂ ਸੰਗੀਤਕ ਪ੍ਰੋਮੋ ਜਦੋਂ ਚੱਲਦੇ ਆ, ਉਹਦੇ ਨਾਲ ਜਿਹੜੇ ਸਾਡੇ ਦੇਖਣ ਤੇ ਸੁਣਨ ਵਾਲੇ ਹੁੰਦੇ ਆ, ਉਹਨਾਂ ਦਾ ਫਿਰ ਇਹ ਧਿਆਨ ਜਾਂਦਾ ਕਿ ਹਾਂ, ਇਹ ਅੱਛੀ ਲੱਗਦੀ ਹੈ ਫਿਲਮ। ਤੋ ਇਹਦੇ 'ਚ ਜ਼ਿਆਦਾ ਗਾਣੇ ਵਾਰ ਨੂੰ ਮੈਂ ਉੱਚੀ ਸੁਰ ਵਾਲੇ ਜਾਂ ਖਾੜਕੂ ਅ, ਸੁਭਾਅ ਦੇ। ਤੋ ਬਾਕੀ ਜਿਹੜੀ ਕਹਾਣੀ ਹੈ ਸਾਰੀ, ਉਹਦਾ ਮੈਸੇਜ ਤਾਂ ਵੈਸੇ ਮੈਸੇਜ ਇੱਕ ਲਾਈਨ ਦੇ ਹੁੰਦਾ, ਬਟ ਸਮਝਣ ਲਈ ਤਾਂ ਬੰਦਾ ਬਹੁਤ ਕੁਛ ਹੈ। ਉਹਦੇ 'ਚ ਇਹ ਹੈ ਕਿ ਜਿਹੜੀ ਸਾਡੀ ਅਗਲੀ ਜਨਰੇਸ਼ਨ ਹੈ, ਉਹ ਪਰਿਵਾਰਾਂ ਨਾਲ ਰਹਿ ਕੇ ਖੁਸ਼ ਨਹੀਂ। ਜਿੱਦਾਂ ਮਸਲਨ ਤੁਹਾਡਾ ਪਟਿਆਲੇ ਦੇ ਲਾਗੇ ਪਿੰਡ ਹੋਵੇ, ਤਾਂ ਤੁਹਾਡਾ ਨੌਜਵਾਨ ਬੱਚਾ ਕੋਸ਼ਿਸ਼ ਕਰੂਗਾ ਵੀ ਮੈਂ ਪਟਿਆਲੇ ਹੀ ਰਵਾਂ, ਉੱਥੇ ਨੈਕਸੀ ਹੋਵੇ, ਉੱਥੇ ਉਹਦੀ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ, ਉਹਦੀ ਜੀਵਨ ਸਾਥਣ ਮਿਲ ਜਾਂਦੀ ਹੈ। ਉਹ ਪਿੰਡ ਫਿਰ ਸੈਟਰਡੇ ਸੰਡੇ ਹੀ ਜਾਂਦਾ ਸਬਜ਼ੀ ਸੁਬਜ਼ੀ ਜਾਂ ਦੁੱਧ ਲੈਣਾ। ਸੋ ਮਸਲਾ ਤਾਂ ਹੈ ਵਿਰਾਸਤ ਨੂੰ ਜੋੜਨਾ ਤੇ ਪਰਿਵਾਰਾਂ ਦਾ ਇਕੱਠੇ ਰਹਿਣਾ। ਜਿਹੜੀ ਅਗਲੀ ਅਗਲੇ ਜਿਹੜੀ ਸਾਡੀ ਜਨਰੇਸ਼ਨ, ਉਹ ਸਭ ਤੋਂ ਵੱਡੀ ਪ੍ਰੋਬਲਮ ਹੈ, ਇਕੱਲਤਾ ਹੈ।
ਇੱਕ
ਆਪਣੇ ਪੁਰਾਣੇ ਜ਼ਮਾਨੇ 'ਚ ਕਿੰਨੇ ਬਜ਼ੁਰਗ, ਕਿੰਨਿਆਂ ਕੁ ਨੂੰ ਡਿਪਰੈਸ਼ਨ ਹੁੰਦਾ ਸੀ। ਅੱਜ ਕੱਲ੍ਹ ਪੱਚੀ ਸਾਲ ਦਾ ਜਵਾਕ ਡਾਕਟਰ ਕੋਲ ਬੈਠਾ ਹੁੰਦਾ, ਉਹਦੇ ਬਾਪੂ ਕਹਿੰਦਾ ਸੈਕਟ ਉਹਨੂੰ ਦਿਖਾ ਕੇ ਆਪਣਾ ਕੀ ਕਹਿੰਦੇ ਆ, ਸਾਈਕੈਟ ਸਾਈਕੈਟ੍ਰਿਕ। ਤੇ ਉਹ ਇਸ ਤਰ੍ਹਾਂ ਦੀਆਂ ਕਿਉਂ ਆਈਆਂ? ਕਿਉਂਕਿ ਪਰਿਵਾਰਾਂ 'ਚ ਇਕੱਠ ਨਹੀਂ, ਗੱਲਬਾਤ ਹੀ ਨਹੀਂ ਹੁੰਦੀ। ਮੁੰਡਾ ਆਪਦੇ ਕਮਰੇ 'ਚ ਫੋਨ ਘਗਾਈ ਜਾਂਦਾ, ਬਾਪੂ ਆਪਣੇ 'ਚ ਬੈਠਾ ਹੁੰਦਾ ਤੇ ਬੇਬੇ ਵੀ ਟਿਕਟੌਕ ਤੇ ਲੱਗ ਜਾਂਦੀ।
ਮਾਨ ਸਾਹਿਬ, ਹਰ ਫਿਲਮ ਦੇ ਵਿੱਚ ਤੁਹਾਡਾ ਗਾਣਾ ਕੋਈ ਨਾ ਕੋਈ ਜ਼ਰੂਰ ਫੇਮਸ ਹੁੰਦਾ ਹੈ। ਇਸ ਫਿਲਮ ਦੇ ਵਿੱਚ ਕੁਝ ਖਾਸ ਗਾਣਾ ਕੀ ਲੈ ਕੇ ਗਾਣਾ ਦੇ ਤੌਰ ਤੇ ਤੁਸੀਂ ਜ਼ਿਆਦਾ ਫੇਮਸ ਹੋਏ ਹੋ?
ਦੇਖੋ, ਗਾਣਾ ਤਾਂ ਹੁਣ ਇੰਟਰਨੈਟ ਤੇ ਦੇਖਣਾ ਸਿੰਘ ਸਾਹਿਬ, ਇਹ ਤਾਂ ਹੁਣ ਤੂੰ ਨਜਾਇਜ਼ ਪੱਤਰਕਾਰਾਂ ਵਾਲੀ ਗੱਲ ਕਰਦਾ।
ਦੋ ਲਾਈਨਾਂ ਗਾ
ਇਹ ਮੈਂ ਤਾਂ ਚਲੋ ਛੋਟਾ ਭਾਈ ਹਾਂ, ਕਿਉਂਕਿ ਤੁਹਾਡੇ ਨਾਲ ਭਿੜਦਾ ਵੀ ਮੈਂ ਹੀ ਹਾਂ।
ਖਬਰ ਵੀ ਚੱਲਣ ਜੋਗੀ ਹੋਈ।
ਇਹ ਇਹ ਤਰਕਹੀਣ ਸਵਾਲ ਹੈ। ਦੇਖੋ, ਮੈਂ ਬੇਨਤੀ ਕਰਦਾ ਨਾ ਸਾਰੇ ਪੱਤਰਕਾਰਾਂ ਨੂੰ ਵੀ ਜਦੋਂ ਤੁਸੀਂ ਕਿਸੇ ਫਿਲਮ ਦੇ ਮੁਤਲਕ, ਜਿੱਦਾਂ ਹੁਣ ਤੁਸੀਂ ਆਏ ਸੀ, ਤੁਸੀਂ ਜ਼ਰੂਰ ਪੜ੍ਹਨਾ ਸੀ, ਕਿਉਂਕਿ ਸੰਗੀਤ ਰਿਲੀਜ਼ ਹੋਏ ਨੂੰ ਮਹੀਨਾ ਹੋ ਗਿਆ ਤੇ ਉਹਦੀ ਜਿਹੜੀ ਤੁਸੀਂ ਜਦੋਂ ਇੰਟਰਨੈਟ ਤੇ ਜਦੋਂ ਤੁਸੀਂ ਐਜ਼ ਏ ਪੱਤਰਕਾਰ ਵੈਸੇ ਵੀ ਤੁਸੀਂ ਵਿਸ਼ੇ ਲੱਭਦੇ ਹੋ, ਜਦੋਂ ਇਸ ਤਰ੍ਹਾਂ ਦੇ ਵਿਸ਼ੇ ਤੇ ਆਪਾਂ ਗੱਲ ਕਰਦੇ, ਤੁਸੀਂ ਜ਼ਰੂਰ ਸਰਚ ਕਰਿਆ ਕਰੋ। ਅਹ ਇਹ ਤੁਹਾਡੀ ਉਹੀ ਗੱਲ ਹੋ ਗਈ ਕਿ ਜਲੰਧਰ ਦਾ ਪੱਤਰਕਾਰ ਹੈ, ਪਤਾ ਨਹੀਂ ਉਹਨੇ ਜ਼ਿੰਦਗੀ 'ਚ ਕੋਈ ਨਾਟਕ ਜਾਂ ਸੀਰੀਅਲ ਬਣਾਇਆ ਕਿ ਨਹੀਂ, ਉਹ ਹਰ ਫਿਲਮ ਦੀ ਸਮੀਖਿਆ ਕਰਦਾ ਹੈ। ਉਹਨੂੰ ਮੇਰੇ ਵੱਲੋਂ ਸੁਨੇਹਾ ਦਿਓ ਵੀ ਭਾਈ ਤੂੰ ਇੱਕ ਫਿਲਮ ਤਾਂ ਬਣਾ, ਤੇਰੀ ਪਟਕਥਾ ਤਾਂ ਦੇਖੀਏ ਤੂੰ ਕਿੱਦਾਂ ਦੀ ਲਿਖਦਾ ਹੈ, ਹੈ ਨਾ? ਇਸ ਲਈ ਮਤਲਬ ਹੈ ਜੀ।
ਕਹਿਣਾ ਮਾਨ ਸਾਹਿਬ ਆਸਾਨ ਹੁੰਦਾ।
ਦੇਖੋ, ਅੱਜ ਦੇ ਯੁੱਗ 'ਚ ਇੰਨਾ ਮਹਿੰਗਾ ਇਕਵਿਪਮੈਂਟ ਹੈ। ਹੁਣ ਜਿਹੜਾ ਇਹਦੇ 'ਚ ਲਾਸਟ ਜਿਹੜਾ ਕੈਮਰਾ ਵਰਤਿਆ, ਉਹ ਦੋ ਤੋਂ ਤਿੰਨ ਲੱਖ ਰੁਪਏ ਇੱਕ ਦਿਨ ਦਾ ਉਹਦਾ, ਨਾਲ ਉਹਦੇ ਬੰਦੇ ਅਲੱਗ ਹੁੰਦੇ ਆ। ਕੋਸ਼ਿਸ਼ ਤਾਂ ਦੇਖੋ ਹਰ ਬੰਦਾ ਅੱਛੀ ਕਰਦਾ। ਐਵੇਂ ਟੇਬਲ ਤੇ ਬੈਠ ਕੇ ਮਾਈਕ ਮੂਹਰੇ ਰੱਖ ਕੇ ਤੁਸੀਂ ਇਹ ਕਹਿ ਦੇਣਾ ਵੀ ਕਹਾਣੀ ਕਮਜ਼ੋਰ ਹੈ। ਸੋ ਮੇਰੀ ਸਾਰੇ ਵੀਰਾਂ ਨੂੰ, ਤੁਹਾਨੂੰ ਤਾਂ ਵਿੱਚ ਛੋਟੇ ਵੀ ਆ ਬਹੁਤੇ, ਤਾਂ ਆਪਾਂ ਖਾਸਾ ਹੀ ਮਿਲੇ ਇੱਕ ਦੂਜੇ ਨੂੰ, ਉਹਨੂੰ ਸੱਜਣ ਨੂੰ ਬੇਨਤੀ ਕਰਿਓ ਕਿ ਕੋਈ ਤਕੜੀ ਕਹਾਣੀ ਲਿਖ ਕੇ ਦੇ, ਪੈਸੇ ਅਸੀਂ ਲਾ ਦਾਂਗੇ ਤੇਰੇ ਤੇ, ਹੈ ਨਾ? ਤੋ ਬੇ ਦੇਖੋ, ਅੱਗੇ ਹੁੰਦਾ ਸੀ ਕਿ ਮੰਡੀਆਂ ਹੁੰਦੀਆਂ ਸੀ, ਇੱਕ ਹਾਲ ਹੁੰਦਾ ਸੀ, ਫਿਰ ਉਹਦੇ ਤਿੰਨ ਸ਼ੋਅ ਹੁੰਦੇ ਸੀ। ਅਜੋਕੇ ਯੁੱਗ 'ਚ ਜਿਹੜੇ ਪ੍ਰੋਡਿਊਸਰ ਆ ਜਾਂ ਥੀਏਟਰ ਵਾਲੇ ਇਸ ਤਰ੍ਹਾਂ ਨਹੀਂ ਕੈਲਕੂਲੇਸ਼ਨ ਕਰਦੇ। ਉਹ ਸਵੇਰੇ ਦੇਖਦੇ ਆ ਵੀ ਬਾਰਾਂ ਵਜੇ ਸ਼ੋਅ ਚਲਾਤਾ, ਫਿਰ ਉਹਨਾਂ ਨੇ ਇੱਕ ਇੱਕ ਵਜੇ ਵੀ ਚਲਾ ਦੇਣਾ, ਕਿਉਂਕਿ ਉਹਨਾਂ ਕੋਲ ਭਰਮਾਰ ਹੈ ਸਿਨੇਮੇ ਦੀ। ਫਿਰ ਅ, ਮੰਨ ਲਓ ਇੱਕ ਸ਼ੋਅ 'ਚ ਵੀਹ ਬੰਦੇ ਆ ਗਏ, ਤਿੰਨ ਵਜੇ ਵਾਲੇ 'ਚ ਫਿਰ ਚਾਲੀ ਆ ਗਏ, ਅਗਲੇ 'ਚ ਦੋ ਸੌ ਹੋ ਗਿਆ। ਐਦਾਂ ਫਿਰ ਉਹ ਪੂਰੇ ਦਿਨ ਦੀ ਕੈਲਕੂਲੇਸ਼ਨ ਕਰਕੇ ਫਿਗਰਸ ਕੱਢਦੇ ਆ। ਔਰ ਜੇ ਅਚਾਨਕ ਆਪਾਂ ਮੰਨ ਲਓ ਮੈਂ ਦਸ ਵਜੇ ਆਇਆ ਸਵੇਰੇ, ਬਹੁਤ ਲੋਕ ਛੁੱਟੀ ਵਾਲੇ ਦਿਨ ਤਾਂ ਆ ਜਾਂਦੇ ਆ, ਦੂਜੇ ਦਿਨ ਨਹੀਂ ਆ ਸਕਦੇ, ਤਾਂ ਮੰਨ ਲਓ ਉਹਦੇ 'ਚ ਵੀਹ ਬੰਦੇ ਆ, ਤਾਂ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਫਿਲਮ ਨੂੰ ਤਾਂ ਜੀ ਕੋਈ ਦੇਖਣ ਨਹੀਂ ਆਇਆ, ਹੈ ਨਾ? ਉਹ ਪੱਤਰਕਾਰ ਸਾਹਿਬ ਨੂੰ ਪਤਾ ਨਹੀਂ ਹੁਣ ਉਹ ਉਹ ਵੇਖ ਮਤਲਬ ਪੈਸੇ ਵੀ ਖਰਚ ਉਹਨਾਂ ਨੇ, ਕਿ ਕਿਤੇ ਉੱਤੇ ਕੋਈ ਸੱਜਣ ਮਿੱਤਰ ਅੰਦਰ ਲੱਗਿਆ ਸੀ, ਉਹਨੇ ਵਾੜ ਹੀ ਦਿੱਤਾ ਕਿਤੇ, ਹੈ ਨਾ? ਸੋ ਪੂਰਾ ਜਦੋਂ ਆਪਾਂ ਇਹ ਸਾਰੀ ਫਿਲਮ ਬ- ਲੱਗ ਲੂਗੀ, ਆਪਣੇ ਸਿਨੇਮੇ ਦਾ ਸਫ਼ਰ ਕੰਪਲੀਟ ਕਰ ਲੂਗੀ, ਫਿਰ ਇਹਨਾਂ ਚੀਜ਼ਾਂ ਤੇ ਚਰਚਾ ਵੀ ਅੱਛੀ ਲੱਗਦੀ ਹੈ। ਔਰ ਮੂਲ ਰੂਪ ਚ ਤੁਹਾਡੀ ਜਾਂ ਮੇਰੀ ਪਸੰਦ ਨਿੱਜੀ ਤੌਰ ਤੇ ਅਲੱਗ ਹੋ ਸਕਦੀ ਹੈ। ਮਸਲਨ ਅਹ, ਤੁਸੀਂ ਆਹ ਪੱਗ ਬੰਨੀ ਹੈ, ਤੁਹਾਨੂੰ ਇਹ ਜ਼ਿਆਦਾ ਸੂਟ ਕਰੀ ਵੀ ਅੱਜ ਜਾਣਾ ਕਰ, ਫਿਰ ਤੁਹਾਨੂੰ ਇਹ ਸੂਟ ਕਰੀ। ਐਸੇ ਤਰ੍ਹਾਂ ਬੰਦੇ ਦਾ ਆਪਣਾ ਆਪਣਾ ਵਿਚਾਰ ਤੇ ਵਿਹਾਰ ਹੁੰਦਾ ਹੈ। ਇਹ ਜ਼ਰੂਰੀ ਨਹੀਂ ਕਿ ਜੇ ਇੱਕ ਪ੍ਰੈਸ ਰਿਪੋਰਟਰ ਸੱਜਣ ਨੂੰ ਨਹੀਂ ਸਮਝ ਆਈ ਤਾਂ ਬਾਕੀ ਤੋਂ। ਮੈਂ ਤਾਂ ਚਾਹੁੰਦਾ ਜਿੱਦਾਂ ਤੁਸੀਂ ਲੋਕਲ ਤੋਂ ਆਪਣੇ ਜਦੋਂ ਵੀ ਬੰਦੇ ਨਿਕਲਣਗੇ ਜ਼ਰੂਰ ਪੁੱਛਿਓ ਵੀ ਜੇ ਕਮੀ ਹੈ ਤਾਂ ਕਿੱਥੇ ਕਮੀ ਹੈ। ਜਦੋਂ ਅਹ, ਕੋਈ ਵੀ ਫਿਲਮ ਰਿਲੀਜ਼ ਹੁੰਦੀ ਹੈ, ਆਮ ਤੌਰ ਤੇ ਰਿਲੀਜ਼ ਹੋ ਜਾਂਦੀ ਹੈ, ਪ੍ਰੈਸ ਕਾਨਫਰੰਸ ਤੋਂ ਬਾਅਦ ਆਰਟਿਸਟ ਅਗਲੀ ਫਿਲਮ ਸਾਈਨ ਕਰ ਲੈਂਦੇ ਆ। ਮੈਂ ਜਦੋਂ ਦਾ ਇਸ ਕੰਮ 'ਚ ਹਾਂ, ਮੈਂ ਹਮੇਸ਼ਾ ਹੀ ਫਿਲਮ ਤੋਂ ਬਾਅਦ ਥੀਏਟਰਾਂ 'ਚ ਜਾਂਦਾ ਔਰ ਮੈਂ ਨਿੱਜੀ ਤੌਰ ਤੇ ਬੈਠ ਕੇ ਪੁੱਛ ਕੇ ਆਉਂਦਾ ਵੀ ਜੇ ਕਮੀ ਲੱਗੀ ਤਾਂ ਦੱਸੋ, ਅਸੀਂ ਕੋਸ਼ਿਸ਼ ਕਰੀਏ ਹੋਰ ਅੱਛਾ ਕੰਮ ਕਰੀਏ। ਔਰ ਕਿਉਂਕਿ ਸਾਡੀ ਸਟੇਟ 'ਚ ਵਿਸ਼ੇ ਬਹੁਤ ਕਮ ਹੈ।
ਬਹੁਤ ਵਿਸ਼ਿਆਂ ਤੇ ਅਸੀਂ ਫਿਲਮਾਂ ਬਣਾ ਨਹੀਂ ਸਕਦੇ, ਕਿ ਧਾਰਮਿਕ ਵਿਸ਼ੇ ਤੇ ਬਣਾ ਹੀ ਨਹੀਂ ਸਕਦੇ। ਅਹ ਫਿਰ ਰਹਿ ਗਿਆ ਸਮਾਜਿਕ ਜਾਂ ਰਾਜਨੀਤਿਕ, ਤੇ ਇਹੀ ਦੋ ਵਿਸ਼ੇ, ਤੀਜਾ ਕਾਮੇਡੀ। ਸੋ ਇਹ ਵਿਸ਼ਾ ਥੋੜ੍ਹਾ ਜਿਹਾ ਅਲੱਗ ਸੀ ਕਿ ਇਹਦੇ ਚ ਪਰਿਵਾਰਕ ਜਿਹੜਾ ਫਿਲਮ ਦੇ ਨਾਲ ਨਾਲ ਥ੍ਰਿਲਰ ਬਣਾਈ ਹੈ, ਤੋ ਇਹ ਬਹੁਤ ਘੱਟ ਇਸ ਤਰ੍ਹਾਂ ਦੀ ਜਿਹੜੀ ਹੈ ਟਰਾਈ ਹੁੰਦੀ ਹੈ। ਸੋ ਇਹਦੇ ਚ ਅਸੀਂ ਖਾਸੀ ਹੱਦ ਤੱਕ ਸਫਲ ਹੋ ਗਏ, ਅਹ ਕਿਰਪਾ ਬਾਬੇ ਦੀ, ਬਾਕੀ ਤੁਹਾਡਾ ਸਾਥ।
ਮੈਡਮ, ਇੱਕ ਸਵਾਲ ਤੁਹਾਡੇ ਤੋਂ ਸੀ ਕਿ ਤੁਸੀਂ ਲੈਜੈਂਡ ਬੱਬੂ ਮਾਨ ਜੀ ਨਾਲ ਕੰਮ ਕਰਿਆ, ਕਿਵੇਂ ਦਾ ਐਕਸਪੀਰੀਅੰਸ ਸੀ?
ਯਾਰ ਆ ਆ ਨਹੀਂ ਅੱਖਰ ਵਰਤਣਾ ਵੀਰ ਬਣ ਕੇ, ਮੈਨੂੰ ਤਾਂ ਕਿਸਾਨ, ਪੇਂਡੂ, ਫਾਰਮਰ ਇਦਾਂ ਦੇ ਅੱਖਰ ਵਰਤਿਆ ਕਰੋ ਮੇਰੇ ਲਈ। ਇਹ ਮੈਂ ਹਟਾਉਣਾ ਹੈ। ਸਿੰਗਰਾਂ ਲਈ ਇਹ ਨਾ ਵਰਤਿਆ ਕਰੋ ਨਾ ਸਟਾਰ। ਆ ਬੀਬੀ ਕਹਿੰਦੀ ਸੀ ਸਾਰੇ ਸਟਾਰ ਆਉਣੇ ਚਾਹੀਦੇ ਫਰੇਮ 'ਚ, ਮੈਂ ਕਿਹਾ ਇੱਕ ਦੋ ਤਿੰਨ ਸਟਾਰ ਆ, ਅਸੀਂ ਕਿਸਾਨ ਆ। ਤੇ ਮੈਨੂੰ ਬੜਾ ਔਖਾ ਜਿਹਾ ਲੱਗਦਾ। ਤੁਹਾਡੇ ਵਰਗਾ ਮੈਂ ਆ, ਮੇਰਾ ਪੇਸ਼ਾ ਗਾਉਣਾ, ਮੈਂ ਮਸ਼ਹੂਰ ਹੋ ਗਿਆ ਨਾ। ਐਸੇ ਤਰ੍ਹਾਂ ਤੁਹਾਡਾ ਪੇਸ਼ਾ ਪੱਤਰਕਾਰਤਾ ਹੈ, ਤੁਸੀਂ ਆਪਣੇ ਖਿੱਤੇ 'ਚ ਮਸ਼ਹੂਰ ਹੋ।
ਦੀ ਮਾਨ ਸਾਹਿਬ, ਤੁਹਾਡੀ ਫੈਨ ਫੋਲੋਇੰਗ ਹੀ ਇੰਨੀ ਹੈ ਕਿ ਅਹ, ਦੋ ਦੋ ਘੰਟੇ ਦੇ ਨੌਜਵਾਨ ਬਾਹਰ ਵੀ ਖੜੇ ਨੇ ਤੇ ਪੂਰਾ ਪੰਜਾਬ ਦੀ ਗੱਲ ਕਰੀਏ, ਪੂਰੇ ਭਾਰਤ ਵਰਸ਼ ਵਿੱਚ ਤੁਹਾਡੇ ਫੈਨ ਫੋਲੋਇੰਗ ਹੈ, ਇਸ ਕਰਕੇ ਤੁਹਾਨੂੰ ਉਹ ਚੀਜ਼ਾਂ ਮਾਣ ਬਖਸ਼ਦੇ ਨੇ ਜੀ।
ਨਹੀਂ। ਦੇਖੋ, ਜੇ ਮੈਂ ਆਪਣੇ ਆਪ ਨੂੰ ਇਹ ਸਮਝਣ ਲੱਗ ਗਿਆ, ਫਿਰ ਸਮਝੋ ਕੰਮ ਮੈਂ ਛੱਡਤਾ। ਫਿਰ ਮੈਂ ਆਪਦੀ ਮੋਟਰ ਤੇ ਬੈਠਿਆ ਕਰਾਂ ਤੇ ਮੈਂ ਫੀਲਿੰਗ ਲਈ ਜਾਇਆ ਕਰਾਂ ਪਿਛਲੇ ਵੀਡੀਓ ਦੇਖ ਕੇ, ਤੋ ਮੇਰੀ ਦੌੜ ਮੁੱਕ ਜੂਗੀ ਫਿਰ।
ਕਿਉਂਕਿ ਆਲਮੋਸਟ ਵੀਡੀਓ 'ਚ ਦੇਖ।
ਮੈਨੂੰ ਐਸੇ ਤਰ੍ਹਾਂ ਫਾਰਮਰ ਸਨ ਅੱਛਾ ਲੱਗਦਾ।
ਨਹੀਂ ਤੁਸੀਂ ਨਹੀਂ ਤੁਸੀਂ ਅਮ, ਤੁਸੀਂ ਪੁੱਛਿਆ ਨਾ ਤੇ ਮੈਂ ਇਹੀ ਕਵਾਂਗੀ, ਜਿਸ ਤਰ੍ਹਾਂ ਸਰ ਨੇ ਤੁਹਾਨੂੰ ਵੀ ਹੁਣੇ ਰਿਪਲਾਈ ਕੀਤਾ ਨਾ, ਇਹ ਸਭ ਤੋਂ ਵੱਡੀ ਗੱਲ ਹੈਗੀ ਹੈ ਆਪਣੀ ਲਾਈਫ 'ਚ ਗਰਾਊਂਡਡ ਤੇ ਹਿਊਮਿਲਿਟੀ ਰੱਖਣਾ। ਅਮ, ਤੇ ਅਮ, ਮੇਰੇ ਲਈ ਮੇਰਾ ਅ, ਪੰਜਾਬ ਇੰਡਸਟਰੀ 'ਚ ਇਹ ਡੈਬਿਊ ਹੈਗਾ ਹੈ। ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਰ ਦੇ ਨਾਲ ਕੰਮ ਕਰਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਔਨ ਕੈਮਰਾ ਵੀ ਤੇ ਆਫ ਕੈਮਰਾ ਵੀ। ਅ, ਕਦੀ ਵੀ ਆਪਣੀ ਸਕਸੈਸ ਨੂੰ ਉਹ ਸੀਰੀਅਸਲੀ ਨਹੀਂ ਲੈਂਦੇ। ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਗਰਾਊਂਡ ਲੈਵਲ ਤੇ ਆ ਕੇ ਲੋਕਾਂ ਨਾਲ ਗੱਲ ਕਰਕੇ ਇੱਕ ਫੀਡਬੈਕ ਲੈਣ ਦੀ, ਬਟ ਇੱਕ ਉਹਨਾਂ ਦੇ ਅੰਦਰ ਜਿਹੜੀ ਚਾਹ ਹੈਗੀ ਹੈ ਹੋਰ ਅ, ਆਪਣੇ ਆਪ ਆਪ ਨੂੰ you know ਅੱਗੇ ਲੈ ਕੇ ਜਾਣਾ, ਗਰੋ ਕਰਨਾ, ਗਰੋਥ ਓਰੀਐਂਟਡ ਹੋਣਾ, I think ਉਹ ਸਭ ਤੋਂ ਅ, ਵਧੀਆ ਗੱਲ ਹੈਗੀ ਹੈ ਜਿਹੜੀ ਮੈਂ ਸਰ ਨਾਲ ਰਹਿ ਕੇ ਸਿੱਖੀ।
Thank you.